ਕਿਸਾਨ ਬਿਲਕੁਲ ਠੀਕ ਹੈ ਜੀ ਉਦੋਂ ਕਿਸ ਜਿਹੜਾ ਗਿਣਤੀ ਦਾ ਹਿਸਾਬ ਦਾ ਵੀ ਕੋਈ ਨਹੀਂ ਸੀ ਬਿਲਕੁਲ ਠੀਕ ਹੈ ਹਮ ਤੱਕ ਅੜੀਏ ਸਰਕਾਰਾਂ ਮੰਨਦੀਆਂ ਹਮ ਕਿਸੇ ਨੇ ਕਿਸਾਨਾਂ ਦੀ ਖੁਦਕੁਸ਼ੀ ਰੋਕਣ ਲਈ ਸਟੈਪ ਹੀ ਨਹੀਂ ਚੁੱਕਿਆ ਬਿਲਕੁਲ ਠੀਕ ਹੈ ਸੋਚੀ ਹੀ ਨਹੀਂ ਹਮ ਅਰਸਤੋਂ ਵੀ ਮੈਂ ਤਾਂ ਇਹ ਕਹਾਂ ਉਹ ਕਾਰਨਾਂ ਨਾਲੋਂ ਵੱਡਾ ਦੂਸਰ ਸਾਡੇ ਲੋਟਾ ਤੋਂ ਸਾਡੇ ਲੋਟਾ ਨਾਲ ਜਿਨ੍ਹਾਂ ਨੇ ਇਹਦੇ ਤੇ ਕੋਈ ਨੋਟਿਸ ਹੀ ਨਹੀਂ ਲਿਆ ਲੜਈ ਨਹੀਂ ਕਿਸਾਨ ਮਰ ਜਾਂਦਾ ਹੈ ਭੋਗਤੇ ਅਸੀਂ ਬੋਲ ਦਿੰਨੇ ਆ ਸਰਕਾਰਾਂ ਦੇ ਨਾਲ ਰੋਣਾ ਪਾ ਲੈਂਦੇ ਆ ਥੋੜੇ ਬਹੁਤੇ ਦੋ ਪੈਸੇ ਦਵਾ ਦਿੰਨੇ ਆ ਹੁਣ ਵਰਤੈ ਕਿਸੇ ਨੇ ਇਹ ਨਹੀਂ ਸੋਚਿਆ ਵੀ ਕੱਲ ਨੂੰ ਰੇਨ ਆਪੂ ਇਹੋ ਠੀਕ ਹੈ ਤੁਹਾਡੀ ਆ ਜਿਹੜੀ ਲੜਾਈ ਲੜ ਰਿਆ ਥੋੜਾ ਜਿ ਮਰਨ ਤੋਂ ਰੋਕਣ ਦੀ ਇੱਕ ਕੋਸ਼ਿਸ਼ ਹੈ ਬਿਲਕੁਲ ਠੀਕ ਹੈ ਜੀ ਵਾਹਿਗੁਰੂ ਕਿਰਪਾ ਕਰੇ ਕਿਤਾ ਜਿੱਤ ਕੇ ਸਭ ਕੋ ਸਾਡਾ ਯੋਗਦਾਨ ਪਾਏ ਜੀ ਕਿਸਾਨਾਂ ਨੂੰ ਮਰਨ ਤੋਂ ਰੋਕਣ ਲਈ ਠੀਕ ਹੈ ਜੀ ਛੋਟਾ ਵੱਡਾ ਯੋਗਦਾਨ ਸਾਡਾ ਕੀ ਪੈਜੀ ਜਿਹੜੇ ਰੋਜ਼ ਸਾਨੂੰ ਬਦਨਾਮ ਕਰਦੇ ਹਨ ਪਾਣੀ ਮੁਕਾਤਾ ਇਹਨਾਂ ਨੇ ਪਾਣੀ ਮੁਕਾਤਾ ਇਹਨਾਂ ਨੇ ਤੇ ਵਰਸੀ ਤੇ ਸ਼ੁਰੂ ਨੂੰ ਨਜ਼ਰ ਨਹੀਂ ਹੋਣੀ ਜਿੰਨਾ ਜਿਹੜਾ ਐਮਐਸਪੀ ਦੀ ਗਰੰਟੀ ਲੈ ਲਈ ਬਿਲਕੁਲ ਠੀਕ ਹੈ ਜੀ ਹੁਣ ਦੇਖੋ ਪਰ ਡਾਇਵਰਸਿਫਿਕੇਸ਼ਨ ਤੋਂ ਬਿਨਾ ਪਾਣੀ ਨਹੀਂ ਪਾਸ ਬਿਲਕੁਲ ਠੀਕ ਹੈ ਜੀ ਹਲ ਕੋਈ ਨਹੀਂ ਉਹ ਤਾਂ ਲੋਕ ਜਿਹੜੇ ਰੋਜ਼ ਗੱਲਾਂ ਤਾ ਕਿ ਤੁਸੀਂ ਤੁਹਾ ਕਾਲਸਤੀ ਪਾਣੀ ਨਹੀਂ ਛੱਡਣਾ 15 ਸਾਲ ਦਾ ਪਾਣੀ ਰਹਿ ਗਿਆ ਕੋਈ 15 17 ਸਾਲ ਦਾ ਰਹਿ ਗਿਆ ਹੋ ਗਿਆ ਕਰਾਂ ਤੇ ਸਹੀ ਕੁਸ਼ਰੇ ਦੀ ਖਾਤਰ ਬਿਲਕੁਲ ਠੀਕ ਜੀ ਸੋ ਇਸ ਕਰਕੇ ਅਸੀਂ ਰਵਾਨਾ ਬਰੋਂ ਮਰ ਜਾਵਾਂਗੇ ਪਰ ਲੇਕਿਨ ਸਰਕਾਰ ਦੇ ਸਿਰ 'ਤੇ ਕਰਾਫੀ ਆ ਗਿਆ ਕੋਈ ਘਟਾ ਹੀ ਤਾਂ ਹੋਏਗਾ ਇਤਿਹਾਸ ਲਿਖਿਆ ਜਾਣਾ ਇਹ ਵੀ ਚਾਰ ਲਿਖੇ ਜਾਣਾ ਇਸੇ ਬੰਦੇ ਲਈ ਜੇ ਪਰ ਕਿਸੇ ਨੇ ਕਿਸਾਨਾਂ ਦੀ ਗੱਲ ਸੁਣੀ ਨਹੀਂ ਕੋਈ ਤਾਂ ਕਿਸੇ ਨੇ ਯਾਰ ਕਿਸਾਨਾਂ ਦੀ ਖਾਤਰ ਮੌਤ ਗਲੀ ਲਾਈਏ ਸੋ ਇਸ ਕਰਕੇ ਪੂਰੀ ਤਰ੍ਹਾਂ ਪ੍ਰਪੇਅਰ ਹੋ ਕੇ ਬਿਠੇ ਹੋ। ਬੋਡੀ ਆਰਗਨਸ ਦੀ ਤਾਂ ਤਾਂ ਫਿਕਰ ਕਰਨ ਦੀ ਲੋੜ ਹੈ ਜੇ ਜਿਉਂਦੇ ਰਹਿਣ ਵਾਸਤੇ ਬੈਠੇ ਹੋ। ਅੱਪਾ ਤੇ ਯਾਦਾ ਮਗ ਮੰਨੀ ਜਾਈਂ ਯਾ ਫਿਰ ਪ੍ਰਭਾਤ ਮਾਰਥਾ ਮਾ ਕਾਲ ਪਰਤ ਵਾਹੀਰ ਆਪਣੀ ਜਿਹੜਾ ਆਇਦ ਕਰਕੇ ਤੁਰਿਆ ਹੋਇਆ ਪੂਰਾ ਭਾਗ ਅਸਲ ਇਹ ਹੈ ਧੰਨਵਾਦ ਤੁਹਾਡਾ ਤੁਸੀਂ ਸਾਰੇ ਆਏ ਹੋ ਮੈਂ ਸਾਰਿਆਂ ਦਾ ਡਾਕਟਰ ਸਾਹਿਬ ਦਾ ਵੀ ਪ੍ਰੋਫੈਸਰ ਸਾਹਿਬ ਦਾ ਵੀ ਬੈਠੇ ਨੇ ਕਾਦੀਵਾਲ ਸਾਹਿਬ ਤੁਸੀਂ ਆਏ ਨਾ ਜਿਹੜੇ ਖੁਦੋਂ ਉਪਸਰ ਸੇ ਲਾਉਣੇ ਇਹਨਾਂ ਸਭ ਦਾ ਧੰਨਵਾਦ ਕਰਦਾ ਆਪਰੇ ਫੋਕ ਬੋਗੇ ਸੋ ਬੰਦ ਆਇਆ ਬਈ ਦੋਸਤ ਸੀ ਪੁੱਛ ਗੱਲਾਂ ਹੈ